ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਹੈ ਤੇ ਲਾਗੇ ਅਚਲ ਸਾਹਿਬ ਗੁਰਦੁਆਰਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ।
ਤੇ ਨਾਮ ਦੱਸ ਦਿਓ ਕਰੀ ਆਪਣਾ
ਨਾਂ ਜੀ ਪ੍ਰਿਤਪਾਲ ਸਿੰਘ, ਪਿੰਡ ਚਾਲਕਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਕਰੀ।
ਫੋਨ ਨੰਬਰ 7710 9475 ਜੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਚਲੋ ਫਿਰ
ਆ ਤਿੰਨ ਵੱਛੀਆਂ ਆਪਣੇ ਕੋਲ ਸੂਈਆਂ ਹਰਪ੍ਰੀਤ ਭਾਜੀ।
ਤਿੰਨੇ ਸੂਈਆਂ ਸਵਾਈਆਂ ਹਨ।
ਹਾਂਜੀ, ਆਹ ਬੱਚਾ ਜੀ ਹਰਪ੍ਰੀਤ ਭਾਜੀ, 5-6 ਦਿਨ ਹੋ ਗਏ ਸੂਈ ਨੂੰ ਅੱਜ।
ਪਹਿਲੇ ਨੰਬਰ ਵਾਲੀ ਦਾ?
ਹਾਂਜੀ, ਪਹਿਲੇ ਨੰਬਰ ਵਾਲੀ ਦਾ।
ਠੀਕ ਆ।
ਇਹ ਹਰਪ੍ਰੀਤ ਭਾਜੀ 5-6 ਦਿਨ ਸੂਈ ਨੂੰ ਹੋ ਗਏ, ਸਟਾਰਟਿੰਗ ਹੀ ਵੱਛੀ 14-15 ਕਿਲੋ ਦੇ ਚੱਲਣ ਦੀ ਜੀ।
ਤਿਆਰ ਬਿਲਕੁਲ।
ਤਿਆਰ ਆ। ਇੱਕ ਲੇਵੇ ਲੂਵੇ ਵਾਲਾ ਵਿਖਾ ਦਿਓ ਜਰਾ, ਥਣਾ ਥੁਣਾ ਵਾਲਾ ਵੇਖੋ, ਲੇਵੇ ਦੀਆਂ ਲਾਈਨ ਵਿਖਾ ਦਿਓ ਥਣਾ।
ਥਾਣੇ ਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਬਿਲਕੁਲ 14 ਲੀਟਰ ਦੁੱਧ ਘਰੋਂ ਚਵਾ ਕੇ ਦੋਗੇ?
ਚਵਾ ਕੇ ਹਰਪ੍ਰੀਤ ਭਾਜੀ, 6 ਦਿਨਾਂ ਦੀ ਵੱਛੀ ਸੂਈ ਜਿੰਨਾ ਨਿਕਲਣਾ ਹਰਪ੍ਰੀਤ ਭਾਜੀ ਇੱਥੇ ਚਵਾ ਕੇ ਦੇ ਦਿਆਂਗੇ।
ਤੇ ਜੇ 14 ਲੀਟਰ ਨਾ ਨਿਕਲੇ ਤੇ?
ਨਾ ਨਿਕਲੇਗਾ ਤੇ ਇੱਥੇ ਰਹਿਣ ਦੇ, ਕੋਈ ਗੱਲ
ਇੱਥੇ
ਜੇ ਨਾ ਨਿਕਲੇ ਤੇ
ਨਹੀਂ।
ਰਹਿਣ ਦੇ, ਕੋਈ ਗੱਲ ਨਹੀਂ, ਨਾ ਨਿਕਲੇ।
ਕਹਿੰਦੇ ਇੱਥੇ ਰਹਿਣ ਦੇ। ਬਾਕੀ
ਐਡੀ ਵੱਛੀ ਨੂੰ ਦੁੱਧ ਕੀ ਕਹਿੰਦਾ ਵਾ?
ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ।
ਅਜੇ ਸਟਾਰਟਿੰਗ 'ਚ ਹੀ ਆ ਅਜੇ ਤਾਂ ਵੱਛੀ ਦੇ 10 ਦਿਨ ਹੋ ਗਏ।
ਬਾਕੀ ਥੋੜੀ ਨਿੱਗਰ ਹਵਾਨੇ ਦੀ ਮਾਲਕ ਆ ਜੀ।
ਧੱਕ ਥੋੜੀ ਜਿਹੀ ਗਾਂਹ ਦੀ ਹਰਪ੍ਰੀਤ ਭਾਜੀ। ਬਾਕੀ ਵੱਛੀ ਦੀ ਸ਼ਾਈਨਿੰਗ ਸ਼ੂਨਿੰਗ ਵੇਖੋ, ਗਰਮੀਆਂ ਵਾਲੀ ਹੈ ਵੱਛੀ, ਕੋਈ ਸਾਰੀ ਸੋਹਣੀ ਵੱਛੀ।
ਬਾਕੀ ਇਹ ਆ ਕਿ ਵੈੜ ਸੋਹਣੀ ਆ ਉਤਰਾ, ਕੱਦ ਕਾਠ ਵੀ ਚੰਗਾ ਵਾ, ਜਰਸੀ ਕ੍ਰੋਸ 'ਚ ਆ ਜਿਹੜੀ।
ਹਾਂਜੀ, ਥਣ ਥੁਣ ਵੀ ਐ ਵਧੀਆ ਲੱਗਿਆ ਹਰਪ੍ਰੀਤ ਭਾਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੇਖ ਲਓ ਕਿੰਨਾ ਕਰ ਤੇ ਬਾਜ਼ਾਰ ਤੇਜ਼ ਹੀ ਬੜਾ ਚੱਲਣ ਡਿਆ, ਪਤਾ ਹੀ ਆ।
ਹਜ਼ਾਰ ਤੇ ਚਲੋ ਚੱਲੀ ਜਾਣਾ ਜਿਹੋ ਜਿਹਾ ਚੱਲਣ ਡਿਆ।
ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਓ ਫਿਰ ਭਾਜੀ, 65 ਕਰਾ ਲਓ, 60 ਕਰਾ ਲਓ, 55,000 ਦੀ ਦੇ ਦਾਂਗੇ। ਦੇ ਦਾਂਗੇ ਰੁਪਏ।
55,000 ਦੀ ਦੇ ਦੋਗੇ?
ਵੱਛੀ ਨੇ ਦੁੱਧ 17-18 ਕਿਲੋ ਚਵਾਈ ਜਾਣਾ ਰਮਾਨ ਦੇ ਨਾਲ, 14 ਕਿਲੋ ਸਟਾਰਟਿੰਗ 'ਚ ਵੇਖ ਲਓ ਤਿਆਰ ਆ ਜੀ, ਪੂਲਾ ਬੱਚਾ ਜੀ ਬਿਲਕੁਲ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਹੁਣ ਜਿਹੜੀ 2 ਨੰਬਰ ਤੇ ਆ,
ਆਹ 2 ਨੰਬਰ ਹਰਪ੍ਰੀਤ ਭਾਈ, ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਦੇ, ਨਾੜੂ ਤੇ ਬੱਚਾ ਜਿਹਾ, ਨਾੜੂ ਨਾਲ ਹੀ ਜਿਹਦੇ ਬੱਚੇ।
ਆਹ ਬੱਚਾ ਜਿਹੜਾ ਇਹਦਾ
ਹਾਂ, ਵੇਖ ਲਓ ਬਿਲਕੁਲ ਗਿੱਲਾ ਨਾੜੂ ਨਾਲ ਹੀ ਜੀ।
ਤਾਜ਼ਾ ਹੀ ਆ ਜਿਹੜਾ।
ਇਹਦੇ ਥੱਲੇ ਹਰਪ੍ਰੀਤ ਭਾਈ 11 ਕਿਲੋ ਇਹਦੇ ਥੱਲੇ ਵੀ ਹੈਗਾ ਜੀ।
ਠੀਕ ਆ।
ਹਾਂਜੀ, ਅਜੇ ਸਟਾਰਟਿੰਗ ਹੀ ਇਹਦੀ ਵੀ।
ਤੋਰੋ ਹਾਂ ਕਰੀ ਨਾ ਫਿਰ। ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਹਰਪ੍ਰੀਤ 15 ਕਿਲੋ ਚਵਾਈ ਜਾਊਗੀ, ਵੱਧ ਵੀ ਚਵਾ ਸਕਦੀ।
ਠੀਕ ਹੈ ਜੀ।
ਚਲੋ ਗਾੜੀ ਗਰਮੀਆਂ ਆਉਣ ਡੀਆਂ ਵਾ,
ਹਾਂਜੀ
ਗਰਮੀਆਂ 'ਚ ਹੁਣ ਹਰਪ੍ਰੀਤ ਭਾਜੀ 12-12 ਕਿਲੋ ਚਵਾਈ ਜਾਣ ਬੜਾ ਹੁੰਦਾ ਵਾ ਜਿੰਨਾ ਗਾੜੀ ਗਰਮੀ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦਾ ਵੀ।
ਇਹ ਮੇਰੇ ਹਿਸਾਬ ਨਾਲ ਵੱਛੀ ਹੈ ਜੇ ਹੈ ਵੀ ਚੋਗੀ ਮੂੰਹ ਨਹੀਂ
ਤੇ ਥਣ ਥੁਣ ਵੀਰ ਜੀ ਓਕੇ ਜੀ ਸਾਰੇ, ਕੋਈ ਵਾਧ ਘਾਟ?
ਸਾਰੇ ਹਰਪ੍ਰੀਤ ਭਾਜੀ ਥਣਾਂ ਦੀ ਕੋਈ ਗੱਲ ਨਹੀਂ, ਵੱਧ ਘੱਟ ਨਾ ਨਾ ਹਰਪ੍ਰੀਤ ਭਾਜੀ, ਥੋੜੀ ਜਿਹੀ ਇਧਰ ਬਣੇ ਭਲ ਮਾੜੀ ਹੈ, ਦੋਵਾਂ ਥਣਾਂ ਨੂੰ ਹੈਗੀ ਹੈ, ਉਹ ਹੋਏ ਨਹੀਂ ਸਹੀ, ਪੱਕੀ ਭਲ ਨਹੀਂ ਹੈ, ਉਦਾਂ ਹੀ ਸਹੀ ਹੈ, ਪੱਕੀ ਹੋ ਜਾਂਦੀ।
ਠੀਕ ਆ। ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ।
ਬਾਕੀ ਠੰਡੀ ਧੀਰੀ ਇਦਾਂ ਹੀ ਥੱਲੇ ਬੈਠੇ ਰਹੋ, ਕੋਈ ਗੱਲ ਨਹੀਂ ਹੈਗੀ।
ਤੇ ਇਹਦਾ ਮੁੱਲ
ਇਹਦਾ ਹਰਪ੍ਰੀਤ ਭਾਜੀ ਮੁੱਲ ਭਾਵੇਂ 50 ਕਰਾ ਲਈ, 45,000 ਕਰਾ ਲਈ, 42,000 ਦੀ ਦੇ ਦਾਂਗੇ ਵੱਛੀ, ਦੇ ਦਾਂਗੇ ਬਿਲਕੁਲ ਭਾਜੀ, ਜਾਇਜ਼ ਮੁੱਲ ਪਾਇਆ ਵੱਛੀ ਦਾ।
42,000 ਦੀ ਦੇ ਦੋਗੇ? ਬਾਕੀ ਮਾਂ ਤਨ ਖੁੱਲੇ ਹੋਣਗੇ ਵਿੱਚੋਂ।
ਕਰ ਦਾਂਗੇ ਭਾਜੀ, ਪਰ ਬਹੁਤਾ ਵਾਰੀਆਂ ਵੂਰੀਆਂ ਲਾਉਣ ਵਾਲਾ ਕੰਮ ਨਹੀਂ ਪਾਇਆ। 42,000 ਉਹ ਚੋਂ ਭਾਜੀ ਵੱਧ ਘੱਟ ਕਰ ਹੀ ਦਿੰਦੇ ਆ, 40,000 ਦੀ ਵੱਛੀ ਦੇ ਦਾਂਗੇ ਜੱਸ ਨੂੰ, ਇਹ ਚੋਂ ਛੋਟ ਹੀ ਕਰਨੀ ਹਰਪ੍ਰੀਤ ਭਾਜੀ, ਬਿਲਕੁਲ ਜਾਇਜ਼ ਮੁੱਲ ਪਾਇਆ।
ਚਲੋ ਹੁਣ ਮੇਲਾ ਮੁੱਲਾ ਚੱਲਣ ਦਿਆ ਵਾ। ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਇੱਕ ਆਹ ਵਾਲੀ
ਆਹ ਵੱਛੀ ਯਾਰ ਭਾਜੀ ਜਰਸੀ, ਇਹਦੇ ਥੱਲੇ ਹੈਗਾ ਜੀ ਇਸ ਟਾਈਮ ਦੁੱਧ 14 ਹਜੇ, 13 ਹਜੇ ਇੱਥੇ ਹੈਗਾ ਜੇ।
ਠੀਕ ਆ।
ਉਹ ਵੱਛਾ ਜੇ, ਵੱਛਾ ਨਹੀਂ ਥੱਲੇ ਛੱਡੀਦਾ।
ਅੱਛਾ, ਆਹ ਬੱਚਾ ਆਪਣੀ ਸਮਝ ਨਾਲ ਵੇਖ ਲੈ ਕਿੰਨੇ ਕੁ ਚਿਰ ਦਾ ਵਾ।
ਆ ਜੇ ਵੱਛਾ ਕੋ ਮਹੀਨੇ ਦਾ ਲਾ ਲੇ, ਥੱਲੇ ਨਹੀਂ ਜੇ ਛੱਡੀਦਾ ਹੈਗਾ।
ਮਹੀਨੇ ਤੋਂ ਬਾਹਰ ਹੀ ਆ, ਕੋਈ ਡੇਢ ਦਾ ਲਾ ਲੇ, ਦੋ ਦਾ ਲਾ ਲੇ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਵੱਛੀ ਲਈ ਭਾਵੇਂ ਭਾਈ ਛੱਡ ਜੋ, ਮਸ਼ੀਨ ਨਾਲ ਚਵਾਈ ਕਰਦੇ ਸੀ ਵੱਛੀ ਦੀ।
ਠੀਕ ਹੈ।
ਠੰਡੀ ਧੀਰੀ ਇਦਾਂ ਹੀ ਬਹਿ ਜਾਓ ਭਾਵੇਂ ਥੱਲੇ, ਹਿਲਦੀ ਨਹੀਂ ਹੈਗੀ ਇਹ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਇਸ ਟਾਈਮ ਚ 13 14 ਕਿਲੋ ਹੈਗਾ ਭਾਜੀ, ਪੱਕਾ ਪੱਕਾ ਦੁੱਧ।
ਪੱਕਾ ਹੈਗਾ 13 ਲੀਟਰ?
ਵਾਧੀ ਸਾਡੇ ਕੋਲ ਘਟੀ ਥੋੜੀ ਜਿਹੀ, ਪੱਠਾ ਪੁੱਠਾ ਨਹੀਂ ਖਾਂਦੀ, ਚੁੱਕਦੀ ਉਹਦਾ।
ਤੋਰੋ ਹੈ ਕਰੀ ਨਾ। ਬਾਕੀ ਇਹ ਹੈ ਕਿ ਸਫਾਈਆਂ 'ਚ ਆ ਪੂਰੀ ਜਿੰਨੀ ਵੀ ਆ।
ਸਫਾਈਆਂ ਵੇਖੋ ਹਰਪ੍ਰੀਤ ਭਾਜੀ, ਬੂਥੀ ਵਿਖਾਓ ਵੱਛੀ ਦੀ।
ਬਾਕੀ ਬਿਲਕੁਲ ਨਿੱਗਰ ਹਵਾਨੇ ਦੀ ਆ ਜਿਹੜੀ, ਇਹ ਵੀ ਕੰਪੈਕਟ ਹਵਾਨੇ ਦੀ ਆ। ਕੱਦ ਕਾਠ ਚੰਗਾ ਇਹਦਾ ਵੀ। ਬਾਕੀ ਦੁੱਧ ਦੀ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ।
ਦੁੱਧ ਦੇ ਘਰ ਵੀ ਭਾਜੀ 15 16 ਕਿਲੋ ਹੀ ਸਾਡੇ ਕੋਲ ਥੋੜਾ ਜਿਹਾ ਹਰਵਾ ਕੀਤੇ, ਚਾਰ ਚੂਰ ਖਾਂਦੀ ਉੱਥੇ।
ਠੀਕ ਹੈ,
ਵੱਛੀ ਖੁੱਲੀ ਰਹਿੰਦੀ, ਕੋਈ ਰੱਸੀ ਨਹੀਂ ਜੇ ਲੱਗੀ ਗਲ ਤੇ ਵੀ, ਕੋਈ ਮੂੰਹ ਤੇ ਵੀ ਰੱਸੀ ਨਹੀਂ, ਖੁੱਲੀ ਬਿਲਕੁਲ ਫਿਰਦੀ ਰਹਿੰਦੀ ਵੱਛੀ।
ਠੀਕ ਹੈ। ਆ ਥਣ ਵੀ ਤੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਕਿੰਨਾ ਜੀ?
ਬਾਕੀ ਨਿੱਗਰ ਲੇਵੇ ਦੀ ਆ ਹੱਥੀ ਭਾਜੀ, ਐਡਾ ਫਲਾਵਾ ਵੱਟੇ ਐਡਾ ਨਹੀਂ ਹੱਥ।
ਬਾਕੀ ਇਹ ਆ ਕਿ ਹੈਗੀਆਂ ਸਾਰੀਆਂ ਹੀ ਵੈੜਾਂ ਹੀ ਅੱਜ ਜਿਹੜੀਆਂ ਤੁਹਾਨੂੰ ਦਿਖਾਈ।
ਵੱਛੀ ਵੇਖੋ ਅੱਜ ਸਾਰੀਆਂ ਪਹਿਲਾਂ ਦੂਜਣਾ ਹੀ ਹਰਪ੍ਰੀਤ ਭਾਜੀ।
ਹਾਂਜੀ ਹਾਂਜੀ।
ਹਾਂਜੀ, ਵੇਖ ਲਓ ਹਰਪ੍ਰੀਤ ਭਾਜੀ ਕਿੰਨਾ ਕਰ ਲਈਏ, ਤੁਹਾਡੇ ਸਾਹਮਣੇ ਹੀ ਆ।
ਕਿੰਨਾ ਰੱਖਣਾ ਇਹਦਾ ਮੁੱਲ? ਜੇ ਅੱਜ ਕਰੀਏ ਫਿਰ?
ਮੁੱਲ ਇਹਦਾ 50 ਕਰਾ ਲਓ, 45,000 ਕਰਾ ਲਓ, 40,000 ਦੀ ਵੱਛੀ ਦੇਣੀ ਆ ਹਰਪ੍ਰੀਤ ਭਾਜੀ ਜੱਸ ਨੂੰ।
ਅੱਛਾ,
13 ਕਿਲੋ ਦੁੱਧ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜਾਏ, ਚਵਾਈ ਕਰਕੇ ਲੈ ਜਾਏ ਜਿੱਦਾਂ ਮਰਜ਼ੀ।
ਚਵਾਈ ਕਰਕੇ ਲੈ ਜੀ ਤੁਹਾਡੇ ਘਰੋਂ ਹਨਾ।
ਵੱਛੀ ਵੇਖ ਲਓ ਹਰਪ੍ਰੀਤ ਭਾਜੀ ਕੀ ਚੀਜ਼ ਆ।
ਬਾਕੀ ਮਾਨਤਾਨ ਵਿੱਚ ਹੋ ਜਾਣਗੇ।
ਕਰ ਦਾਂਗੇ ਹਰਪ੍ਰੀਤ ਭਾਜੀ। ਵੇਖ ਲਓ ਜਰਸੀ ਵੱਛੀ ਆ, ਡੂੰਘਾ ਮੱਥਾ ਵੇਖ ਲਓ, ਨਿੱਕੀ ਜੀ ਬੁੱਥੀ ਵੱਛੀ, ਨਿੱਕੇ ਨਿੱਕੇ ਕੰਨ ਲੱਗੇ ਵੱਛੀ ਦੀ, ਬਰੀਡ ਕਿੱਡੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਨਾ?
ਬਸ ਇਹੋ ਭਾਜੀ, ਇੱਥੇ ਆਓ, ਚੋ ਚਵਾ ਕੇ ਖੜੋ ਪਾ ਕੇ, ਸਾਰੀਆਂ ਸੂਈਆਂ ਸਵਾਈਆਂ ਵੱਛੀਆਂ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਸ ਇਹੋ ਬੇਨਤੀ
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ। ਹਰ ਕਿਸੇ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ, ਆਪਣੀ ਚਵਾਈ ਕਰਕੇ ਖੜੋ।
ਇਹਦੇ ਹਰਪ੍ਰੀਤ ਭਾਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।